ਸੱਲਿਆ ਨਾ ਵੀਰੋ ਹੀ ਗੱਲ ਚਲੋ ਇਹ ਤਾਂ ਪਹਿਲਾਂ ਆਪਣਾ ਲਾਲਾ ਹੱਸ ਤੂੰ ਵੀ ਬਹਿ ਜਾ ਰੋ ਬਹਿ ਜਾ ਵੀ ਇੱਕ ਤੋਂ ਜਿੱਤਰ ਬੋਇਆ ਨਾ ਮਾੜਾ ਚੱਲਦਾ ਹੋਇਆ ਚਾਜਾ ਸੁਣੀ ਆ ਆਹ ਚਲ ਚਲ ਰੱਖ ਚਲ ਡੱਬਾ ਚੱਕ ਮੇਰਾ ਪਾਣੀ ਦਾ ਡੱਬਾ ਪੱਟਣ ਨੂੰ ਤਾਂ ਮਿੱਟੀ ਦੇਰ ਨਹੀਂ ਲਾਂਦੇ ਸੱਲ ਕੋਈ ਨੰਬਰ ਬਣਾ ਬਿਲਕੁਲ ਫੋਟੋ ਇੱਕ ਮਿੰਟ ਬਾਅਦ ਪਿੱਛੇ ਹੋ ਜਾ ਜਰਾ ਜਿਹੜਾ ਜਿਹੜਾ ਪਾਣੀ ਦੇਣ ਨੂੰ ਉਹ ਸ਼ੇਰ ਆ ਬਰਾਰੀ ਜਿਹੜਾ ਇਹ ਤਾਂ ਪਾਣੀ ਮਿੰਟੋ ਮਿੱਟੀ ਦੇ ਦਿੰਦਾ ਸਾਰੀ ਮਿੱਟੀ ਵੀ ਪਾ ਦਿਆ ਕਰਕੇ ਦੇ। ਬੱਸ। ਇਹ ਪੱਟੀ ਜਾਣੀ ਆ। ਬੈਠ ਰਿਹਾ। ਉਹ ਮੁਰਝ ਪੈ ਗਈ। ਹੋ ਗਿਆ ਜੀ। ਹਾਂ ਜੀ। ਲਓ ਜਹੁਣ ਲਓ ਫੋਟੋ। ਮੈਂ ਜੋ ਬਰਾਬਰ ਫੋਟੋ ਲੈ ਤੂੰ। ਬੈ ਜਾ ਉਹ। ਫੋਟੋ ਲਓ। ਹੋ ਗਿਆ ਚਲੋ। ਹੋ ਲਓ। ਫੋਨ ਤੋਂ ਮੈਂ ਉਠਾ ਕੇ ਰੱਖਦਾ। ਮੈਂ ਬਹਿ ਲੈਣਾ। ਇੱਕ ਮਿੰਟ ਅੱਗੇ ਬੈਠ। ਉਹ ਵੀਡੀਓ ਬਣਾ ਰਿਹਾ ਉਹ। ਉਹ ਥੀ ਕਿਥੇ। ਠੀਕ ਆ ਜਾ। ਅੱਗੇ ਹੀ ਅੱਜ ਨਹੀਂ। ਹਾਂ। ਹਾਂ ਤੋ ਚਲੋ। ਬਲੇ ਸੋਟੋ ਕਰ ਲਈ ਬਰਾਰੀ ਨੇ ਪਾਣੀ ਪਾਰਤਾ ਜਿਹੜਾ ਸ਼ਿਵਾਲਿਕ ਪ੍ਰੈਸ ਕਲੱਬ ਵੱਲੋਂ ਅੱਜ ਜਿਹੜਾ ਵਰਣ ਮਹਾਉਸਵ ਮਨਾਇਆ ਗਿਆ ਇਹਦੇ ਲਈ ਜਿਹੜਾ ਆਈਟੀ ਨੰਗਲ ਪ੍ਰਿੰਸੀਪਲ ਸਾਹਿਬ ਗੁਰਨਾਥ ਸਿੰਘ ਜੀ ਭਲੜੀ ਸਾਹਿਬ ਵੱਲੋਂ ਜਿਹੜਾ ਸਹਿਯੋਗ ਕੀਤਾ ਗਿਆ ਸਮੂਹ ਪ੍ਰੈਸ ਕਲੱਬ ਵੱਲੋਂ ਅਸੀਂ ਇਹਨਾਂ ਦੇ ਬਹੁਤ ਧੰਨਵਾਦੀਆਂ ਪਰ ਅੱਗੇ ਵੀ ਇਹਨਾਂ ਨੇ ਜਦੋਂ ਵੀ ਸਾਨੂੰ ਇਹ ਭਰੋਸਾ ਦਿੱਤਾ ਹੈ ਕਿ ਅੱਗੇ ਤੋਂ ਵੀ ਜਦੋਂ ਕੋਈ ਵੀ ਪ੍ਰੈਸ ਕਲੱਬ ਵੱਲੋਂ ਕਾਰਜ ਕੀਤਾ ਜਾਵੇਗਾ ਇਹ ਆਈਟੀ ਵੱਲੋਂ ਉਹਦੇ ਵਿੱਚ ਵੱਧ ਚੜ ਕੇ ਸਾਡੀ ਮਦਦ ਕਰਨਗੇ ਮੈਂ ਭਲੜੀ ਸਾਹਿਬ ਦਾ ਇੱਕ ਵਾਰੀ ਫੇਰ ਦੁਬਾਰਾ ਬਹੁਤ ਧੰਨਵਾਦ ਜੀ। ਚਵਾਲਕ ਪ੍ਰੈਸ ਕਲੱਬ ਨੰਗਲ ਵੱਲੋਂ ਅੱਜ ਪ੍ਰਧਾਨ ਰਜੇਸ਼ ਪਟਿਆਲ ਦੀ ਅਗਵਾਈ ਹੇਠ ਆਈਟੀਆਈ ਨੰਗਲ ਵਿਖੇ ਪੌਦਾ ਰੋਪਣ ਕੀਤਾ ਗਿਆ ਜਿਦੇ ਵਿੱਚ ਆਈਟੀਆਈ ਨੰਗਲ ਦੇ ਪ੍ਰਿੰਸੀਪਲ ਸਰਦਾਰ ਗੁਰਨਾਮ ਸਿੰਘ ਭਲੜੀ ਜੀ ਵੱਲੋਂ ਅਤੇ ਉਹਨਾਂ ਦੇ ਸਮੁੱਚੇ ਸਟਾਫ ਵੱਲੋਂ ਭਰਪੂਰ ਸਹਿਯੋਗ ਦਿੱਤਾ ਗਿਆ ਅਤੇ ਅਗਾਹ ਤੋਂ ਵੀ ਸਾਨੂੰ ਭਰੋਸਾ ਦਿੱਤਾ ਕਿ ਜਦੋਂ-ਜਦੋਂ ਵੀ ਪ੍ਰੈਸ ਕਲੱਬ ਨੰਗਲ ਵੱਲੋਂ ਕੋਈ ਵੀ ਅਹਿਹਾ ਉਦੋਂ ਕੀਤਾ ਜਾਊਗਾ ITI ਨੰਗਲ ਵੱਲੋਂ ਉਹਨਾਂ ਨੂੰ ਭਰਮਾ ਸਹਿਯੋਗ ਦਿੱਤਾ ਜਾਊਗਾ ਮੈਂ ਆਪਣੇ ਵੱਲੋਂ ਤੇ ਆਪਣੇ ਸਮੂਹ ਸਾਥੀਆਂ ਵੱਲੋਂ ਪ੍ਰੈਸ ਕਲੱਬ ਵੱਲੋਂ ਜ ਗਰਨਾਮ ਸਿੰਘ ਭਲੜੀ ਜੀ ਪ੍ਰਿੰਸੀਪਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਇਹਨਾਂ ਸਮੁੱਚੇ ਇਹਨਾਂ ਦੇ ਸਟਾਫ ਨੂੰ ਵੀ ਵਧਾਈ ਦੇਣਾ ਹਾਂ ਜਿਨ੍ਹਾਂ ਨੇ ਬਰਸਾਤ ਦੇ ਦਿਨਾਂ ਦੇ ਵਿੱਚ ਵਾਤਾਵਰਣ ਦੀ ਸ਼ੁੱਧਤਾ ਲਈ ਇਹ ਪੌਦਾ ਰੋਪਣ ਕਰਨ ਦੇ ਵਿੱਚ ਭਰਪੂਰ ਯੋਗਦਾਨ ਪਾਇਆ ਬਹੁਤ ਬਹੁਤ ਵਧਾਈ ਧੰਨਵਾਦ ਪ੍ਰਿੰਸੀਪਲ ਸਾਹਿਬ ਦੇਖੋ ਮਾਨ ਜੋ ਤਕਨੀਕੀ ਸਿਖਿਆ ਮੰਤਰੀ ਸਾਹਿਬ ਜੋਸ਼ਨੀ ਦੀ ਬਹਿਸ ਉਹਨਾਂ ਦੇ ਨਿਰਦੇਸ਼ਾਂ ਮੁਤਾਬਕ ਜਮਾਨ ਜੋ ਡਾਇਰੈਕਟਰ ਤਕਨੀਕੀ ਸਿਖਿਆ ਉਹਨਾਂ ਵੱਲੋਂ ਜੋ ਜਾਰੀ ਹੁਕਮ ਹੋਏ ਹਨ ਵੀ ਇਸ ਬਰਸਾਤ ਦੇ ਮੌਸਮ ਵਿੱਚ ਬਹੁਤ ਬਹੁਤ ਜਿਹੜੇ ਪੌਦੇ ਆ ਉਹ ਲਗਾਏ ਜਾਣ ਵਾਤਾਵਰਣ ਦੀ ਸੁਰੱਖਿਆ ਨੂੰ ਮੁੱਖ ਰੱਖਦੇ ਆ ਇਹ ਜਿਹੜਾ ਪੌਦੇ ਲਗਾਉਣ ਦਾ ਕੰਮ ਸ਼ੁਰੂ ਹੈ ਉਹ ਕੀਤਾ ਗਿਆ ਹੈ ਇਸ ਤੋਂ ਪਹਿਲਾਂ ਵੀ ਸਾਰੀ ਸੰਸਥਾ ਵਿੱਚ ਕਈ ਵਾਰ ਪੌਦੇ ਲਗਾਏ ਜਾ ਚੁੱਕੇ ਐ ਤੇ ਅੱਜ ਸਾਡੇ ਵਿੱਚ ਗ੍ਰੈਸ ਕਲੱਬ ਤੋਂ ਸਾਡੇ ਜੋ ਪਤਕਰ ਭਾਈ ਹਨ ਇਹਨਾਂ ਨੇ ਆ ਕੇ ਅੱਜ ਆਈਟਨਗਲ ਵਿੱਚ ਪੌਦੇ ਲਗਾਏ ਸੂਮੇ ਆਪਣੇ ਵੱਲੋਂ ਆਪਣੇ ਸਟਾਫ ਵੱਲੋਂ ਗ੍ਰੈਸ ਕਲੱਬ ਦਾ ਇਥੇ ਆਣ ਦੀ ਜੀ ਆਇਆਂ ਵੀ ਕਹਿੰਦਾ ਤੇ ਨਤਵਾਦ ਵੀ ਕਰਦਾ ਇਹਨਾਂ ਨੂੰ ਵਿਸ਼ਵਾਸ ਵੀ ਦੁਆਨਾ ਜਿਹੜੇ ਪੌਦੇ ਲਗਾਏ ਗਏ ਐ ਇਹਦੀ ਸੰਸਥਾ ਬទ ਪੂਰੀ ਸਭਾ ਜਿਹੜੀ ਹੈਗੀ ਆ ਉਹ ਕੀਤੀ ਜਾਊਗੀ ਧੰਨਵਾਦ